ਪੰਜਾਬੀ ਸੰਗੀਤ ਜਗਤ ਦਾ ਵੱਡਾ ਨਾਮ ਪੰਜਾਬੀ ਸੰਗੀਤਕਾਰ Charanjit Ahuja ਸਾਹਿਬ ਦਾ ਦੇਹਾਂਤ ਹੋ ਗਿਆ। 74 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਲੰਮੇ ਸਮੇਂ ਤੋਂ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਸੀ ਔਰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ, ਜਿੱਥੇ ਉਹਨਾਂ ਨੇ ਆਖਰੀ ਸਾਹ ਲਏ ਨੇ। ਚਰਨਜੀਤ ਸਿੰਘ ਆਹੂਜਾ, ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਮੰਚ ਦਿੱਤਾ, ਬਹੁਤ ਸਾਰੇ ਕਲਾਕਾਰਾਂ ਦੇ ਲਈ ਉਹ ਰਾਹ ਦਸੇਰਾ ਬਣੇ, ਬਹੁਤ ਸਾਰੇ ਕਲਾਕਾਰਾਂ ਦੀ ਚੜ੍ਹਤ Charanjit Ahuja ਦੇ ਨਾਮ ਰਹੀ, ਵੱਡੇ ਵੱਡੇ ਫਨਕਾਰ ਇੰਡਸਟਰੀ ਨੂੰ ਦਿੱਤੇ ਔਰ ਪੰਜਾਬੀ ਸੰਗੀਤ ਜਗਤ ਦੇ ਵਿੱਚ ਉਹਨਾਂ ਨੇ ਇੱਕ ਵੱਡਾ ਯੋਗਦਾਨ ਪਾਇਆ। Charanjit Ahuja ਪੰਜਾਬੀ ਸੰਗੀਤ ਜਗਤ ਦੇ ਇੱਕ ਮਸ਼ਹੂਰ ਸੰਗੀਤਕਾਰ, ਜਿਨ੍ਹਾਂ ਨੇ 70ਵਿਆਂ ਦੇ ਦਹਾਕੇ ਤੋਂ ਲੈ ਕੇ ਅੱਜ ਤੱਕ ਉਹਨਾਂ ਦੀਆਂ ਪੰਜਾਬੀ ਗੀਤਾਂ ਦੀਆਂ ਧੁਨਾਂ ਜਿਹੜੀਆਂ ਨੇ ਉਹ ਅਮਰ ਨੇ ਔਰ ਅੱਜ ਵੀ ਲੋਕ ਸੁਣਦੇ ਨੇ। ਉਹਨਾਂ ਦੇ ਬੇਟੇ ਵੀ ਉਸੇ ਲਾਈਨ ਨੂੰ ਅੱਗੇ ਵਧਾ ਰਹੇ ਨੇ ਔਰ ਚੰਗੇ ਸੰਗੀਤਕਾਰ ਵਜੋਂ ਆਪਣੇ ਆਪ ਨੂੰ ਸਥਾਪਿਤ ਕੀਤਾ ਸਚਿਨ ਆਹੂਜਾ ਨੇ। Charanjit Ahuja ਦੇ ਬੇਟੇ ਨੇ ਸਚਿਨ ਆਹੂਜਾ, ਉਹਨਾਂ ਵੱਲੋਂ ਵੀ ਸੰਗੀਤ ਦੇ ਵਿੱਚ ਅੱਗੇ ਵੱਡੀਆਂ ਪੁਲਾਂਘਾਂ ਪੁੱਟੀਆਂ ਗਈਆਂ ਨੇ, ਯਾਨੀ ਉਹਨਾਂ ਨੇ ਆਪਣੇ ਪਿਤਾ ਦੀ ਵਿਰਾਸਤ ਨੂੰ ਅੱਗੇ ਵਧਾਇਆ। ਸੋ Charanjit Ahuja ਨੂੰ ਪੰਜਾਬੀ ਸੰਗੀਤ ਦਾ ਕਾਰੀਗਰ ਕਿਹਾ ਜਾਂਦਾ ਸੀ। ਉਹਨਾਂ ਦੀਆਂ ਸੁਰਾਂ ਅਜੇ ਵੀ ਲੋਕ ਗੀਤਾਂ, ਵਿਆਹਾਂ, ਸੱਭਿਆਚਾਰਕ ਸਮਾਗਮਾਂ ਦੇ ਵਿੱਚ ਗੂੰਜਦੀਆਂ ਨੇ। Charanjit Ahuja ਦੀਆਂ ਸੁਰਾਂ ਨੇ ਸੁਰਜੀਤ ਬਿੰਦਰਖੀਆ, ਕੁਲਦੀਪ ਮਾਣਕ, ਗੁਰਦਾਸ ਮਾਨ, ਅਮਰ ਸਿੰਘ ਚਮਕੀਲਾ, ਗੁਰਕਿਰਪਾਲ ਸੂਰਾਪੁਰੀ, ਸਤਵਿੰਦਰ ਬੁੱਗਾ ਸਮੇਤ ਕਈ ਜਿਹੜੇ ਲੋਕ ਗਾਇਕ ਸੀ ਉਹਨਾਂ ਨੂੰ ਮਾਨਤਾ ਦਿੱਤੀ। ਕੁਝ ਗਾਇਕਾਂ ਨੇ ਤਾਂ ਆਪਣੇ ਕੈਰੀਅਰ ਦੀ ਸ਼ੁਰੂਆਤ ਹੀ Charanjit Ahuja ਦੇ ਸੰਗੀਤ ਦੇ ਨਾਲ ਕੀਤੀ ਔਰ ਬਾਅਦ ਦੇ ਵਿੱਚ ਜਾ ਕੇ ਵੱਡੇ ਨਾਮ ਬਣੇ। ਸੋ ਵੱਖ-ਵੱਖ ਸ਼ਖਸੀਅਤਾਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ। CM ਨੇ ਲਿਖਿਆ ਹੈ ਕਿ ਸੰਗੀਤ ਸਮਰਾਟ ਉਸਤਾਦ Charanjit Ahuja ਸਾਹਿਬ ਦਾ ਚਲੇ ਜਾਣਾ ਸੰਗੀਤ ਇੰਡਸਟਰੀ ਲਈ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਆਹੂਜਾ ਸਾਹਿਬ ਵੱਲੋਂ ਬਣਾਈਆਂ ਧੁਨਾਂ ਹਮੇਸ਼ਾ ਪੰਜਾਬੀਆਂ ਦੇ ਦਿਲਾਂ 'ਚ ਰਾਜ ਕਰਦੀਆਂ ਰਹਿਣਗੀਆਂ। ਸਚਿਨ ਆਹੂਜਾ ਸਮੇਤ ਪਰਿਵਾਰ ਤੇ ਚਾਹਣ ਵਾਲਿਆਂ ਨਾਲ ਦਿਲੋਂ ਹਮਦਰਦੀ, ਪ੍ਰਮਾਤਮਾ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇਹ ਟਵੀਟ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਰਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਸਾਡੇ ਨਾਲ ਜਸਬੀਰ ਜੱਸੀ ਜੁੜੇ ਨੇ, ਗਾਇਕ ਨੇ, ਉੱਘੇ ਗਾਇਕ, ਔਰ ਇਹਨਾਂ ਦਾ ਵੀ ਲੰਮਾ ਸਫ਼ਰ Charanjit Ahuja ਸਾਹਿਬ ਨਾਲ ਰਿਹਾ ਹੈ। ਜੱਸੀ ਜੀ, ਇਹ ਬੜੀ ਮੰਦਭਾਗੀ ਖਬਰ ਹੈ ਔਰ ਜ਼ਾਹਿਰ ਜਿਹੀ ਗੱਲ ਹੈ, ਜਿਹੜਾ ਵਿਅਕਤੀ ਨੇ ਸਾਰੀ ਜ਼ਿੰਦਗੀ ਉਹਨਾਂ ਦੇ ਨਾਲ ਬਿਤਾਈ ਹੋਵੇ, ਆਪਣਾ ਸੰਗੀਤਕ ਸਫ਼ਰ, ਆਪਣੀ ਗਾਇਕੀ ਦਾ ਸਫ਼ਰ, ਤੁਹਾਡਾ ਤੇ ਬਹੁਤ ਲੰਬਾ ਚੌੜਾ ਤਜਰਬਾ ਹੋਣਾ ਹੈ, ਔਰ ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਹੁੰਦੀ ਸੀ, ਅਚਾਨਕ ਕੀ ਹੋਇਆ, ਜੇ ਤੁਹਾਡੇ ਕੋਲੇ ਜਾਣਕਾਰੀ ਹੋਵੇ ਤਾਂ?
ਨਹੀਂ, ਮੈਂ ਤਾਂ 4 ਦਿਨ ਪਹਿਲੇ ਉਹਨਾਂ ਨੂੰ ਮਿਲ ਕੇ ਆਇਆ ਸੀ ਜੀ।
ਜੀ।
ਔਰ ਮੈਨੂੰ ਹੁਣ ਲੱਗ ਰਿਹਾ ਕਿ ਚਲੋ ਮੈਂ ਇੱਕ ਵਾਰੀ ਉਹਨਾਂ ਨੂੰ ਦੇਖ ਲਿਆ ਉਸ ਟਾਈਮ ਤੇ।
ਜੀ।
ਤੇ ਮੈਂ ਇੱਧਰ ਆਉਣਾ ਸੀ ਜੈਪੁਰ, ਪਰ ਮੈਂ ਸਚਿਨ ਨੂੰ ਕਿਹਾ ਮੈਂ ਮਿਲ ਕੇ ਹੀ ਜਾਣਾ ਗੁਰੂ ਜੀ ਨੂੰ। ਤੇ ਮੈਨੂੰ ਪੁੱਛਿਆ ਵੀ, ਕਹਿੰਦੇ ਜੱਸੀ ਕਿੱਦਾਂ, ਠੀਕ ਹੈ?
ਜੀ।
ਮੈਂ ਕਿਹਾ ਹਾਂਜੀ, ਪਰ ਬਿਮਾਰ ਸੀਗੇ, ਬਹੁਤ ਜ਼ਿਆਦਾ ਬਿਮਾਰ ਸੀਗੇ। ਮੈਂ ਤਾਂ ਆਪਣੀ ਮੇਰੀ ਤਾਂ ਜ਼ਿੰਦਗੀ, ਤੁਸੀਂ ਠੀਕ ਕਿਹਾ ਕਿ ਮੇਰੀ ਪੂਰੀ ਜ਼ਿੰਦਗੀ ਆਲਮੋਸਟ ਉਹਨਾਂ ਦੇ ਨਾਲ ਹੀ ਬੀਤੀ ਹੈ।
ਮੈਂ ਚਾਹੇ ਉਹਨਾਂ ਨਾਲ ਕੰਮ ਬਹੁਤ ਘੱਟ ਕੀਤਾ, ਪਰ ਮੇਰੀ ਸ਼ੁਰੂਆਤ ਉਹਨਾਂ ਨੇ ਚੰਨਾ ਵੇ ਤੇਰੀ ਚਾਨਣੀ ਅਸਾਂ ਨਹੀਂ ਮਾਰਨੀ ਉਹ ਤੋਂ ਸ਼ੁਰੂ ਕੀਤਾ ਸੀ ਮੈਨੂੰ।
ਜੀ।
Then ਉਹਨਾਂ ਨੇ ਇੰਟਰੋਡਿਊਸ ਕਰਵਾਇਆ ਸੀਗਾ। ਉਸ ਤੋਂ ਬਾਅਦ ਬਹੁਤ ਸਾਰੀ ਲਾਈਫ ਬਹੁਤ ਸਿੱਖੀ ਭਾਜੀ ਉਹਨਾਂ ਤੋਂ ਮੈਂ ਨਾ। ਬਹੁਤ ਚੀਜ਼ਾਂ ਜਿਹੜੀਆਂ ਸਾਊਂਡ ਚੈੱਕ, ਹਰ ਥਾਂ ਤੇ ਸਾਊਂਡ ਚੈੱਕ ਜਿਹੜਾ ਸੀਗਾ, ਉਹ ਮੈਂ ਗੁਰੂ ਜੀ ਤੋਂ ਉਹਦਾ ਨਾਮ ਹੀ ਸਾਊਂਡ ਚੈੱਕ ਦਾ ਮੈਂ ਗੁਰੂ ਜੀ ਤੋਂ ਸੁਣਿਆ ਸੀਗਾ 93 ਦੇ ਵਿੱਚ, ਜਦੋਂ Charanjit Ahuja ਨਾਈਟਸ ਹੋ ਰਹੀਆਂ ਸੀਗੀਆਂ ਕੈਨੇਡਾ ਅਮਰੀਕਾ ਦੇ ਵਿੱਚ। ਤੇ ਇੱਕ ਇੱਕ ਚੀਜ਼ ਜਦੋਂ ਵੀ ਤੁਸੀਂ ਮਤਲਬ ਇੱਕ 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 ਸਟੈਪ ਦੇ ਉੱਤੇ ਹਰ ਦਿਨ ਮੈਂ ਉਹਨਾਂ ਨੂੰ, ਮੈਂ ਦੱਸ ਰਿਹਾ ਸੀ ਕਿਸੇ ਨੂੰ ਕਿ ਖਾਣਾ ਖਾਣ ਤੋਂ ਲੈ ਕੇ ਖਾਣਾ ਖਾਣਾ ਵੀ ਸਿਖਾਉਂਦੇ ਸੀ, ਦਾਲ ਪਾਉਣੀ ਵੀ ਸਿਖਾਉਂਦੇ ਸੀਗੇ, ਉਹਨੂੰ ਘੋਲ ਕੇ ਕਿੱਦਾਂ ਡਿਵਾਈਡ ਕਰਨਾ ਉਹ ਵੀ ਸਿਖਾਉਂਦੇ ਸੀਗੇ। ਵੱਡੇ ਬੰਦੇ ਸੀ, ਬਹੁਤ ਜ਼ਿਆਦਾ ਵੱਡੇ ਬੰਦੇ ਸੀ।
ਮੈਂ ਜੱਸੀ ਜੀ ਤੁਹਾਡੀ ਪੋਸਟ ਪੜ੍ਹ ਰਿਹਾ ਸੀਗਾ, ਇਸ ਪੋਸਟ ਦੇ ਵਿੱਚ ਤੁਸੀਂ ਲਿਖਿਆ ਜ਼ਿੰਦਗੀ ਦੇ ਮਾਹਿਰ, ਤੁਸੀਂ ਸ਼ਬਦ ਯੂਜ਼ ਕੀਤਾ ਹੈ।
ਅਰੇ ਅਰੇ, ਜ਼ਿੰਦਗੀ ਦੇ ਐਸੇ ਮਾਹਿਰ ਸੀਗੇ, ਉਹਨਾਂ ਦੀਆਂ ਗੱਲ ਕਦੀ ਆਪਾਂ ਉਹਨਾਂ ਦੇ ਐਪੀਸੋਡ ਪੂਰਾ ਕਰ ਸਕਦੇ ਹਾਂ। ਮੈਨੂੰ ਇਹ ਮੈਂ ਮਤਲਬ ਅੱਜ ਤੇ ਚਲੋ ਉਹਨਾਂ ਵਾਸਤੇ ਕੋਈ ਲਫ਼ਜ਼ ਹੀ ਨਹੀਂ ਆ ਰਿਹਾ, ਪਰ ਉਹ ਜ਼ਿੰਦਗੀ ਦੇ ਮਾਹਿਰ ਇਦਾਂ ਸੀਗੇ ਕਿ ਬਹੁਤ ਬਰੀਕ ਬੰਦੇ ਸੀ। ਮਤਲਬ ਗੱਡੀ ਚਲਾਉਂਦੇ ਸੀ ਤੇ ਉਹ ਵੀ ਮੈਨੂੰ ਇੱਕ ਵਾਰੀ ਕਹਿੰਦੇ ਕਿ ਗੱਡੀ ਜਲੰਧਰ ਲੈ ਕੇ ਜਾਵਾਂਗਾ, ਪਰ ਤੈਨੂੰ ਪਤਾ ਵੀ ਨਹੀਂ ਲੱਗੇਗਾ ਵੀ ਗੱਡੀ ਇੱਥੇ ਆ ਗਈ, ਤੂੰ ਸੌਂ ਜਾ। ਕਿਸੇ ਨੂੰ ਵੀ ਕਹਿੰਦੇ ਸੀ ਤੁਸੀਂ ਸੌਂ ਜਾਓ ਤੇ ਮੈਂ ਤੁਹਾਨੂੰ ਮਤਲਬ ਜਲੰਧਰ ਜਾ ਕੇ ਉਠਾ ਲਾਂਗਾ। ਇਦਾਂ ਦੇ ਲੋਕ ਸੀਗੇ, ਬਹੁਤ ਬਰੀਕ ਬੰਦੇ ਸੀ, ਬਹੁਤ ਜ਼ਿਆਦਾ ਬਰੀਕ ਸੀਗੇ, ਥੋੜੇ ਨਹੀਂ ਭਾਜੀ। ਉਹ ਮਤਲਬ ਫੋਨੋਂ ਦੇ ਉੱਤੇ ਮੇਰੇ ਖਿਆਲ ਉਹਨਾਂ ਦੇ ਬਾਰੇ ਇਹ ਐਕਸਪਲੇਨ ਕਰਨਾ ਬੜਾ ਮੁਸ਼ਕਿਲ ਹੈ। ਤੇ ਸੰਗੀਤ ਦੀ ਤੇ ਗੱਲ ਹੀ ਛੱਡ ਦੋ ਨਾ, ਸੰਗੀਤ ਦੀ ਤੇ ਮਤਲਬ ਉਹ ਤਾਰਾਂ ਤੇ ਪੂਰੀਆਂ ਨਰਵਸ ਜਿਹੜੀਆਂ ਉਹ ਉਹਨੂੰ ਟੱਚ ਕਰ ਦਿੰਦੇ ਸੀ ਜਾ ਕੇ, ਵੀ ਕਿੰਨਾ ਸੁਰ ਚ ਹੁੰਦਾ ਸੀ, ਕਿਵੇਂ ਬੰਦੇ ਨੂੰ ਸੁਰ ਚ ਕਰਾਉਂਦੇ ਸੀ। ਮੈਂ ਹੁਣ ਇੱਕ ਲੇਟੈਸਟ ਉਹਨਾਂ ਨਾਲ ਗਾਣਾ ਕੀਤਾ ਸੀਗਾ ਤੇ ਮੈਨੂੰ ਕਹਿੰਦੇ ਕਿ ਮੈਂ ਉਦਾਂ ਨਹੀਂ ਗਾਣਾ ਕਰਨਾ, ਪਹਿਲੇ ਤੈਨੂੰ ਯਾਦ ਕਰਾਉਣਾ। ਫਿਰ ਮੈਨੂੰ 2 ਦਿਨ ਪਹਿਲੇ ਉਹਨਾਂ ਨੇ ਯਾਦ ਕਰਾਇਆ ਬਿਠਾ ਕੇ, ਕਿਉਂਕਿ ਉਹਨਾਂ ਕੋਲ ਸਿੱਖਣ ਦਾ ਹਮੇਸ਼ਾ ਹੀ ਮੌਕਾ ਮਿਲਦਾ ਸੀਗਾ। ਹਰ ਬਾਰੀਕੀਆਂ ਕਿਸੇ ਵੀ ਤਰ੍ਹਾਂ ਦੀ ਦੁਨੀਆ ਦੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਬਰੀਕੀ ਸੀ ਉਹਨਾਂ ਤੋਂ ਸਿੱਖਣ ਨੂੰ ਮਿਲਦੀ ਸੀ। ਬਹੁਤ ਜ਼ਿਆਦਾ ਅਫਸੋਸ ਹੋਇਆ ਇਸ ਗੱਲ ਦਾ। ਮੈਂ ਸੁਣ ਰਿਹਾ ਸੀ ਤੁਸੀਂ ਕਿ ਭਗਵੰਤ ਮਾਨ ਬਾਰੇ ਬੋਲ ਰਹੇ ਸੀ ਤੇ ਕਿ ਉਹਨਾਂ ਨੇ ਲਿਖਿਆ ਵੀ ਅਸੀਂ ਉਹਨਾਂ ਦੀਆਂ ਸੰਗੀਤ ਨੂੰ ਮਿਸ ਕਰਾਂਗੇ, ਉਹਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੂੰ ਮਿਸ ਕਰਾਂਗੇ। ਇਕੱਲਾ ਸੰਗੀਤ ਹੀ ਨਹੀਂ, ਸੰਗੀਤ ਤੇ ਚਲੋ ਉਹਨਾਂ ਤੋਂ ਅੱਗੇ ਕੋਈ ਹੋਇਆ ਹੀ ਨਹੀਂ ਹੈ। ਬੰਬੇ ਜਦੋਂ ਮੈਂ ਨਵਾਂ ਨਵਾਂ ਦਿਲ ਲੱਗੀ ਕਰਨ ਗਿਆ ਸੀ ਧੀਰਜ ਜਨਕ ਜੀ ਇੱਕ ਸਾਡੇ ਅਰੇਂਜਰ ਸੀਗੇ ਉਹ ਸਾਰੇ ਦਿਨ ਦੇ ਵਿੱਚੋਂ 70% ਗੱਲਾਂ ਸਿਰਫ ਆਹੂਜਾ ਸਾਹਿਬ ਦੀਆਂ ਸੁਣਾਉਂਦੇ ਰਹਿੰਦੇ ਤੇ ਆਸ਼ਾ ਭੋਸਲੇ ਜੀ ਉਹਨਾਂ ਬਾਰੇ ਗੱਲ ਕਰਦੇ ਰਹਿੰਦੇ ਸੀਗੇ।
ਜੀ, ਜੀ,
ਬਹੁਤ ਲੋਕ ਜਿਹੜੇ ਸੀ ਉਹਨਾਂ ਬਾਰੇ ਗੱਲ ਕਰਦੇ ਰਹਿੰਦੇ ਸੀ। ਕੋਈ ਵੀ ਜਿਨ੍ਹਾਂ ਨੇ ਕੰਮ ਕੀਤਾ ਹੁੰਦਾ ਸੀ, ਕਿਵੇਂ ਉਹ ਸੁਰ ਚ ਕਰਾਉਂਦੇ ਸੀ, ਕਿਵੇਂ ਤਬਲਾ ਸੁਰ ਚ ਕਰਾਉਂਦੇ ਸੀ, ਕਿਵੇਂ ਮੈਂਡੋਲਿਨ ਜਿਹੜੀ ਸੁਰ ਚ ਕਰਾਉਂਦੇ ਸੀ। ਇਹ ਮਤਲਬ ਇਹ ਜ਼ਿਆਦਾ ਬਰੀਕ ਗੱਲਾਂ ਸੀਗੀਆਂ। ਆਪਣੇ ਜਿਹੜੇ ਪੰਜਾਬੀ ਮਿਊਜ਼ਿਕ ਡਾਇਰੈਕਟਰਸ ਹੁੰਦੇ ਆ ਉਹ ਵੱਡੇ ਬੰਦੇ ਸੀ। ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦਾ ਸੀ, ਔਰ ਮੈਂ ਚਲੋ ਇੱਕ ਗੱਲ ਤੁਹਾਨੂੰ ਦੱਸਦਾ, ਮੈਂ ਜਦੋਂ ਉਹਨਾਂ ਨੂੰ ਹਮੇਸ਼ਾ ਕਹਿੰਦਾ ਸੀ ਗੁਰੂ ਜੀ ਤੁਸੀਂ ਬੰਬੇ ਚੱਲ ਜਾਓ, ਤੇ ਮੈਨੂੰ ਕਹਿੰਦੇ ਸੀ ਨਹੀਂ ਨਹੀਂ ਯਾਰ, ਮੈਂ ਮੁੱਖ ਮੰਤਰੀ ਠੀਕ ਆ, ਮੈਂ ਪ੍ਰਧਾਨ ਮੰਤਰੀ ਨਹੀਂ ਬਣਨਾ।
ਤੇ ਉਹਨਾਂ ਦੀਆਂ ਯਾਦਾਂ ਰਹਿ ਗਈਆਂ।
ਬੜੀ ਡੂੰਘੀ ਗੱਲ ਹੈ ਇਹ। ਹੂੰ ਹੂੰ ਹੂੰ
ਹਾਂ, ਮੈਂ ਤਾਂ ਹਰ ਦੂਜੇ ਚੌਥੇ ਦਿਨ ਉਹਨਾਂ ਨੂੰ ਮਿਲਦਾ ਸੀਗਾ, ਕਦੀ ਉੱਥੋਂ ਲੰਘਦਾ ਸੀ, ਪਰ ਮੈਂ ਵੈਸੇ ਹੀ ਚਲ ਜਾਂਦਾ ਸੀ ਉੱਥੇ ਉਹਨਾਂ ਨੂੰ ਕੋਲ ਚਾਹ ਪੀਣ, ਜਾਂ ਮੇਰੇ ਪਿਓ ਸੀ ਉਹ। ਬਹੁਤ ਸਾਰੀ ਦੁਨੀਆ ਨੇ ਉਹਨਾਂ ਦੇ ਨਾਲ ਟਾਈਮ ਗੁਜ਼ਾਰਿਆ ਤੇ ਮੈਂ ਮੇਰੇ ਖਿਆਲ ਸਭ ਤੋਂ ਜ਼ਿਆਦਾ ਟਾਈਮ ਗੁਜ਼ਾਰਿਆ, ਸਭ ਤੋਂ ਜ਼ਿਆਦਾ ਮੈਂ ਮੰਨਿਆ ਵੀ ਉਹਨਾਂ ਨੂੰ ਗੁਰੂ।
ਚਲੋ ਠੀਕ ਹੈ, ਧੰਨਵਾਦ ਜੱਸੀ ਜੀ, ਤੁਸੀਂ ਜੁੜੇ, ਆਪਣੇ ਜਜ਼ਬਾਤ ਸਾਂਝੇ ਕੀਤੇ। ਸਾਡੇ ਨਾਲ ਜਸਪਿੰਦਰ ਨਰੂਲਾ ਜੀ ਜੁੜ ਗਏ ਨੇ। ਜਸਪਿੰਦਰ ਜੀ, ਜਸਬੀਰ ਜੱਸੀ ਆਪਣੇ ਤਜਰਬੇ ਸਾਂਝੇ ਕਰ ਰਹੇ ਸੀ। ਯਾਦਾਂ ਹੁੰਦੀਆਂ ਜਦੋਂ ਕੋਈ ਸ਼ਖਸ ਇਸ ਦੁਨੀਆ ਤੋਂ ਚਲਾ ਜਾਂਦਾ ਹੈ, ਪਰ ਕਹਿੰਦੇ ਸ਼ਖਸੀਅਤ ਜਿਹੜਾ ਵਿਅਕਤੀ ਆਪਣਾ ਨਾਮ ਇਸ ਤਰੀਕੇ ਨਾਲ ਦਰਜ ਕਰਾ ਜਾਂਦਾ ਹੈ ਕਿ ਸਾਰੀ ਦੁਨੀਆ ਯਾਦ ਕਰਦੀ ਹੈ। ਤੁਹਾਡੇ ਕੀ ਜਜ਼ਬਾਤ, ਕੀ ਤਜਰਬੇ ਰਹੇ ਨੇ ਆਹੂਜਾ ਸਾਹਿਬ ਨਾਲ?
ਪਹਿਲੀ ਗੱਲ ਤੇ ਬਹੁਤ ਹੀ ਦੁਖਦ ਹੈ, ਇਹ ਤਾਂ ਮੇਰਾ ਵੱਡਾ ਭਰਾ ਸੀ ਔਰ ਮੇਰੇ ਫਾਦਰ ਸਾਹਿਬ ਦੇ ਪੁੱਤਰ ਬਣੇ ਹੋਏ ਸਨ।
ਜੀ ਜੀ
ਸ਼ੁਰੂਆਤ ਦੇ ਦਿਨਾਂ ਵਿੱਚ ਜਦ ਇਹ ਰੋਹਤਕ ਤੋਂ ਦਿੱਲੀ ਸ਼ਿਫਟ ਹੋਏ ਸੀ ਔਰ ਉਸ ਦੌਰਾਨ ਇਹਨਾਂ ਦੀ ਸ਼ਾਦੀ ਹੋਈ ਔਰ ਉਹਦੇ ਬੱਚੇ ਸਾਹਮਣੇ ਸਾਡੇ ਪੈਦਾ ਹੋਏ ਔਰ ਮੈਨੂੰ ਹਲੇ ਵੀ ਉਹ ਗੱਲਾਂ ਯਾਦ ਨੇ, ਉਹਨਾਂ ਦਾ ਸਾਡੇ ਘਰ ਆਣਾ, ਬੈਠਣਾ, ਡੈਡੀ ਦੇ ਨਾਲ ਇੰਨਾ ਪਿਆਰ ਕਿ ਬਿਲਕੁਲ ਜਿੱਦਾਂ ਸੱਗਾ ਪੁੱਤਰ ਹੁੰਦਾ ਹੈ ਨਾ, ਉਸ ਤਰ੍ਹਾਂ ਡੈਡੀ ਨੇ ਉਹਨਾਂ ਨੂੰ ਪਿਆਰ ਦਿੱਤਾ ਔਰ ਉਹ ਵੀ ਆਪਣਾ ਪਿਓ ਸਮਝਦੇ ਸੀ ਮੇਰੇ ਫਾਦਰ ਨੂੰ।
ਜੀ ਹੂੰ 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 ਹੂੰ
ਤੇ ਬਾਕੀ ਮੈਂ ਹੁਣ ਕੀ ਕਹਾਂ ਕਿ ਇਹ ਪਾਪੇ ਦੇ ਜਾਣ ਦਾ ਟਾਈਮ ਨਹੀਂ ਸੀ, ਬਹੁਤ ਛੇਤੀ ਚਲੇ ਗਏ। ਮੈਂ ਤਾਂ ਹਮੇਸ਼ਾ ਚਰਨਜੀਤ ਪਾਪਾ ਕਹਿੰਦੀ ਸੀ ਉਹਨਾਂ ਨੂੰ ਔਰ ਬਿਲਕੁਲ ਸਾਡਾ ਇੱਕ ਪਰਿਵਾਰਿਕ ਰਿਸ਼ਤਾ ਸੀ ਔਰ it's really sad ਕਿ ਇਹ ਹੋਇਆ, ਇੱਕ ਬਹੁਤ ਬਹੁਤ ਦੁਖਦ ਹੈ।
ਹੂੰ ਤੁਸੀਂ ਵੀ ਜਸਪਿੰਦਰ ਜੀ ਉਹਨਾਂ ਦੇ ਮਿਊਜ਼ਿਕ ਦੇ ਵਿੱਚ ਗਾਏ ਗੀਤ, ਕੋਈ ਗਾਇਆ?
ਹਾਂਜੀ, ਮੈਂ ਕੁਝ ਸਾਲ ਪਹਿਲੇ ਉਹਨਾਂ ਦਾ, ਜਦ ਮੈਂ ਬੰਬੇ ਤੋਂ ਜਦ ਮੇਰਾ ਮਤਲਬ ਜੋ ਵੀ ਮੇਰਾ ਨਾਮ ਹੋਇਆ, ਜਿਸ ਤਰ੍ਹਾਂ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਇੱਕ ਗਾਣਾ ਬਣਾਇਆ ਤੇ ਉਹਨਾਂ ਨੇ ਆਪਣੇ ਬੇਟੇ ਨੂੰ ਕਿਹਾ ਕਿ ਇਹ ਗਾਣਾ ਸਿਰਫ ਇੱਕੋ ਹੀ ਬੰਦਾ ਗਾ ਸਕਦਾ ਹੈ, ਅਗਰ ਉਹ ਗਾ ਦੇਗੀ ਤੇ ਮਜ਼ਾ ਆ ਜਾਏਗਾ, ਅਗਰ ਉਹ ਗਾਏਗੀ, ਪਤਾ ਨਹੀਂ ਗਾਏਗੀ ਕਿ ਨਹੀਂ।
ਹੂੰ ਜੀ ਜੀ ਹੂੰ
ਤਾਂ ਮੈਨੂੰ ਫਿਰ ਸਚਿਨ ਨੇ ਫੋਨ ਕੀਤਾ।
ਹੂੰ
ਮੈਂ ਸਚਿਨ ਨੂੰ ਬੰਟੀ ਕਹਿੰਦੀ ਹਾਂ, ਉਹਦਾ ਘਰ ਦਾ ਨਾਮ ਬੰਟੀ ਹੈ।
ਜੀ ਜੀ ਜੀ
ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਬੰਟੀ, ਪਾਪਾ ਐਵੇਂ ਕਿਉਂ ਸੋਚਦਾ ਕਿ ਮੈਂ ਨਹੀਂ ਗਾਵਾਂਗੀ?
ਹੂੰ
ਤੋ ਮੈਂ ਇੱਕ ਸਿੰਗਰ ਹਾਂ, ਠੀਕ ਹੈ ਨਾ, ਰਿਸ਼ਤਾ ਇੱਕ ਪਾਸੇ ਰੱਖੋ, ਮੈਂ ਇੱਕ ਆਰਟਿਸਟ ਹਾਂ ਔਰ ਇੱਕ ਮਿਊਜ਼ਿਕ ਡਾਇਰੈਕਟਰ ਦੀ ਇੰਨੀ ਅਗਰ ਦਿਲੀ ਇੱਛਾ ਹੈ ਕਿ ਮੈਂ ਉਹਨਾਂ ਦਾ ਗਾਣਾ ਗਾਵਾਂ, ਮੈਂ ਜ਼ਰੂਰ ਗਾਵਾਂ।
ਹੂੰ
ਬਹੁਤ ਹੀ ਖੂਬਸੂਰਤ ਹੋਇਆ ਸੀ ਉਹ ਗਾਣਾ ਐਂਡ I remember ਕਿ ਉਹਨਾਂ ਦੀ ਅੱਖਾਂ ਵਿੱਚ ਵੀ ਅੱਥਰੂ ਸੀਗੇ, ਉੱਥੇ ਜਿੰਨੇ ਵੀ ਬੈਠੇ ਸੀ ਸਾਰਿਆਂ ਦੀ ਅੱਖਾਂ ਵਿੱਚ ਅੱਥਰੂ ਸੀਗੇ।
ਹੂੰ ਕਿਹੜਾ ਗੀਤ ਸੀ ਜਸਪਿੰਦਰ ਜੀ ਉਹ?
ਬਹੁਤ ਹੀ ਕਮਾਲ ਗਾਣਾ ਹੋਇਆ।
ਕਿਹੜਾ ਗੀਤ ਸੀ?
ਆਮ ਸੌਰੀ, ਮੈਨੂੰ ਧਿਆਨ ਨਹੀਂ ਹੈ, ਮੈਨੂੰ ਸ਼ਬਦ ਹੁਣ ਯਾਦ ਨਹੀਂ ਹੈਗੇ, ਬਟ ਬਹੁਤ ਹੀ ਬਹੁਤ ਸੋਹਣਾ ਗਾਣਾ ਸੀਗਾ। ਉਸ ਵੇਲੇ ਡੈਡੀ ਜ਼ਿੰਦਾ ਸੀਗੇ, ਡੈਡੀ ਨੂੰ ਵੀ ਬੜੀ ਖੁਸ਼ੀ ਹੋਈ ਕਿ ਚਰਨਜੀਤ ਨੇ ਬੁਲਾਇਆ ਡੈਡੀ, ਡੈਡੀ ਨੂੰ ਖੁਸ਼ੀ ਹੋਈ। ਔਰ ਉਹ ਡੈਡੀ ਨੂੰ ਮਿਲਣ, ਡੈਡੀ ਜਦ ਉਹਨਾਂ ਦੇ ਬਿਮਾਰ ਹੋਏ ਸੀ ਤੇ ਡੈਡੀ ਗਏ ਉਹਨਾਂ ਨੂੰ ਮਿਲਣ, ਤੇ ਉਹਨਾਂ ਨੇ ਉਸ ਵੇਲੇ ਬਸ ਆਪਣੀ ਤਬੀਅਤ ਬਾਰੇ, ਕਿਉਂਕਿ ਉਸ ਵੇਲੇ ਉਹਨਾਂ ਦਾ ਤਬੀਅਤ ਬਹੁਤ ਖਰਾਬ ਸੀਗੀ, ਤੇ ਡੈਡੀ ਨੇ ਕਿਹਾ, ਚਰਨਜੀਤ, ਤੈਨੂੰ ਕੁਝ ਨਹੀਂ ਹੋਏਗਾ, ਤੂੰ ਬਿਲਕੁਲ ਠੀਕ ਹੋ ਜਾਏਗਾ, ਤੂੰ ਟੈਨਸ਼ਨ ਨਾ ਲੈ। ਤੋ ਉਸ ਤੋਂ ਬਾਅਦ ਫਿਰ ਉਹ ਠੀਕ ਹੋ ਗਏ, ਤਾਂ ਫਿਰ ਉਹਨਾਂ ਨੇ ਡੈਡੀ ਦੇ ਨਾਲ ਇਨ ਟੱਚ ਰਹੇ, ਫੋਨ ਆਉਂਦੇ ਸੀ, ਡੈਡੀ ਨਾਲ ਗੱਲਬਾਤ ਕਰਦੇ ਸੀ। ਤੇ ਬਾਕੀ ਬਸ ਯਾਦਾਂ ਰਹਿ ਜਾਂਦੀਆਂ ਨੇ, ਹੋਰ ਕੁਝ ਨਹੀਂ। ਬੰਦੇ ਚਲੇ ਜਾਂਦੇ ਨੇ ਔਰ ਜ਼ਿੰਦਗੀ ਵਿੱਚ ਹਮੇਸ਼ਾ ਮੈਨੂੰ ਉਹ ਯਾਦ ਰਹੇਗਾ। ਮੈਂ ਤੇ ਉਹਨਾਂ ਨੂੰ ਰੱਖੜੀ ਵੀ ਬੰਨੀ ਹੈ ਔਰ ਉਹ ਸਾਰੀਆਂ ਯਾਦਾਂ ਮੇਰੇ ਨਾਲ ਵਾਬਸਤਾ ਨੇ ਔਰ ਇਹ ਵਾਬਸਤਾ ਰਹਿਣਗੀ ਜਦ ਤੱਕ ਮੈਂ ਜ਼ਿੰਦਾ ਵਾਂ। ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਪਿਛਲੇ ਦਿਨਾਂ 'ਚ ਕਿਤੇ ਲੇਟੈਸਟ ਤੁਹਾਡੀ ਕੋਈ ਗੱਲਬਾਤ ਪਿਛਲੇ ਦਿਨਾਂ 'ਚ ਕਦੋਂ ਹੋਈ ਸੀ?
ਮੈਂ ਜ਼ਿਆਦਾ ਗੱਲ ਨਹੀਂ ਹੋਈ ਮੇਰੀ ਸਚਿਨ ਨਾਲ, ਫਿਰ ਵੀ ਹੋ ਜਾਂਦੀ ਸੀ, ਪਰ ਡੈਡੀ ਦੀ ਡੈਥ ਦੇ ਟਾਈਮ ਤੇ ਉਹਨਾਂ ਦਾ ਫੋਨ ਆਇਆ ਸੀ ਕਿ ਪਾਪਾ ਜੀ ਬਹੁਤ ਵੱਡੇ ਸਨ, ਬੱਬੂ, ਮੈਨੂੰ ਬੱਬੂ ਹੀ ਕਹਿੰਦੇ ਸੀ ਉਹ ਮੇਰੇ ਨਿਕਨੇਮ ਤੋਂ, ਕਹਿੰਦੇ ਬੱਬੂ, ਪਾਪਾ ਜੀ ਬਹੁਤ ਵੱਡੇ ਸੀ, ਉਹਨਾਂ ਤੱਕ ਕੋਈ ਨਹੀਂ ਪਹੁੰਚ ਸਕਦਾ।
ਜੀ।
ਮਤਲਬ ਹੀ ਵਾਸ ਸੋ, ਹੀ ਸੈਡ ਉਹਨਾਂ ਨੇ ਜੋ ਕੰਮ ਕਰ ਦਿੱਤਾ ਨਾ, ਉਹ ਕੋਈ ਨਹੀਂ ਕਰ ਸਕਦਾ, ਨਰੂਲਾ ਸਾਹਿਬ ਵਰਗਾ ਕੋਈ ਨਹੀਂ ਹੈ।
ਹੂੰ ਹੂੰ
ਤੋ ਮਤਲਬ ਇਤਨਾ ਉਹ ਡੈਡੀ ਨਾਲ ਉਹਨਾਂ ਨੂੰ ਪਿਆਰ ਔਰ ਉਹ ਸੀਗਾ. ਸੋ ਬਾਕੀ ਇਹ ਮੈਨੂੰ ਤਾਂ ਐਵੇਂ ਲੱਗਦਾ ਹੁਣ ਡੈਡੀ ਕੋਲ ਚਲੇ ਗਏ, ਉੱਥੇ ਜਾ ਕੇ ਦੋਨੋਂ ਇਕੱਠੇ ਹੋ ਗਏ।
ਚਲੋ ਠੀਕ ਹੈ, ਧੰਨਵਾਦ ਜੀ।
ਬਹੁਤ ਬਹੁਤ ਅਫਸੋਸ ਹੈ ਜੀ।
ਜੀ
ਜੀ, ਮੈਂ ਪਰਿਵਾਰ ਨੂੰ ਸਾਰਿਆਂ ਨੂੰ ਮੇਰੇ ਵੱਲੋਂ, ਮੈਂ ਤੇ ਹੁਣ ਮੈਨੂੰ ਹੁਣੇ ਪਤਾ ਲੱਗਿਆ, ਸੋ ਮੈਂ ਸਚਿਨ ਨੂੰ ਫੋਨ ਕਰਾਂਗੀ ਔਰ ਗੱਲ ਕਰਾਂਗੀ ਸਾਰਿਆਂ ਨਾਲ।
ਜੀ,
It's a very sad news ਆਪਣੀ ਫੈਮਿਲੀ ਦਾ।
ਧੰਨਵਾਦ ਜਸਪਿੰਦਰ ਜੀ ਸਾਡੇ ਨਾਲ ਜੁੜਨ ਲਈ, ਆਪਣੇ ਜਜ਼ਬਾਤ ਸਾਂਝੇ ਕਰਨ ਲਈ। ਹਰ ਇੱਕ ਗਾਇਕ ਕਲਾਕਾਰ ਜਿਨ੍ਹਾਂ ਦੇ ਜਜ਼ਬਾਤ ਹੁੰਦੇ ਐ, ਉਹ ਆਪਣੇ ਤਰੀਕੇ ਨਾਲ ਯਾਦ ਕਰਦੇ ਐ, ਉਹਨਾਂ ਜਜ਼ਬਾਤਾਂ ਨੂੰ ਸਾਂਝੇ ਕਰਦੇ ਐ। Charanjit Ahuja, ਜਿਵੇਂ ਜਸਬੀਰ ਜੱਸੀ ਜ਼ਿਕਰ ਕਰ ਰਹੇ ਸੀ ਕਿ ਬੇਸ਼ੱਕ ਗਾਇਕੀ ਦਾ ਸਫ਼ਰ ਉਹਨਾਂ ਸਾਂਝਾ ਨਹੀਂ ਰਿਹਾ, ਪਰ ਜ਼ਿੰਦਗੀ ਜਿੰਨਾ ਚਿਰ ਵੀ ਗਾਇਕ ਦੇ ਤੌਰ ਤੇ ਉਹਨਾਂ ਨੇ ਆਪਣੇ ਗੀਤ ਗਾਏ, ਹਰ ਮੌਕੇ ਤੇ ਉਹਨਾਂ ਦਾ ਮਾਰਗਦਰਸ਼ਨ ਮਿਲਦਾ ਰਿਹਾ। ਆਪਣੀਆਂ ਗੀਤਕ ਜਿਹੜੀਆਂ ਧੁਨਾਂ ਸੀ, ਸੰਗੀਤਕ ਧੁਨਾਂ ਔਰ ਸੁਰਾਂ ਦੇ ਨਾਲ ਉਹਨਾਂ ਨੇ ਜਿਹੜਾ ਕਈ ਦਹਾਕੇ ਰਾਜ ਕੀਤਾ ਪੰਜਾਬੀ ਇੰਡਸਟਰੀ ਤੇ। ਅੱਜ ਵੀ ਉਹਨਾਂ ਦਾ ਨਾਮ ਹਰ ਕਲਾਕਾਰ ਵੱਲੋਂ, ਹਰ ਗਾਇਕ ਵੱਲੋਂ ਸਾਡੇ ਨਾਲ ਅਸ਼ੋਕ ਮਸਤੀ ਜੁੜੇ ਨੇ, ਗਾਇਕ। ਅਸ਼ੋਕ ਜੀ, ਅਸੀਂ ਜਸਬੀਰ ਜੱਸੀ ਹੋਰਾਂ ਨਾਲ ਗੱਲ ਕਰ ਰਿਹਾ ਸੀ, ਮੈਂ ਜਸਪਿੰਦਰ ਨਰੂਲਾ ਹੋਰਾਂ ਨਾਲ ਗੱਲ ਕਰ ਰਿਹਾ ਸੀ। ਹਰ ਇੱਕ ਦੇ ਜਜ਼ਬਾਤ ਹੁੰਦੇ ਆ, ਹਰ ਇੱਕ ਦੀਆਂ ਯਾਦਾਂ ਹੁੰਦੀਆਂ ਸਾਂਝੀਆਂ। Charanjit Ahuja ਸਾਹਿਬ ਵੱਡਾ ਨਾਮ, ਮਤਲਬ ਕੀ ਕੀ ਜ਼ਿਕਰ ਕੀਤਾ ਜਾਵੇ ਉਹਨਾਂ ਦੀਆਂ ਅਚੀਵਮੈਂਟਸ ਨੂੰ ਲੈ ਕੇ? ਤੁਸੀਂ ਤੇ ਜ਼ਿਆਦਾ ਨੇੜੇ ਰਹੇ ਹੋ, ਇਸ ਪ੍ਰੋਫੈਸ਼ਨ ਨਾਲ ਜੁੜੇ ਜੁੜੇ ਰਹੇ ਹੋ, ਜ਼ਿਆਦਾ ਬਿਹਤਰ ਤਰੀਕੇ ਨਾਲ ਜਾਣਦੇ ਹੋਵੋਗੇ, ਬਹੁਤ ਜ਼ਿਆਦਾ ਨੇੜਿਓਂ ਉਹਨਾਂ ਨੂੰ ਜਾਣਦੇ ਹੋਵੋਗੇ। ਅੱਜ ਉਹਨਾਂ ਦਾ ਦੇਹਾਂਤ ਹੋਇਆ, ਬਿਮਾਰ ਸਨ ਕਾਫੀ ਲੰਮੇ ਸਮੇਂ ਤੋਂ ਔਰ ਫੋਰਟਿਸ ਚ ਐਡਮਿਟ ਸਨ ਔਰ ਸ਼ਾਮ ਨੂੰ ਇਹ ਮੰਦਭਾਗੀ ਖਬਰ ਆਈ ਹੈ।
ਹਾਂਜੀ,
ਸੋ ਕਿਸ ਤਰੀਕੇ ਨਾਲ ਯਾਦ ਕਰਦੇ ਹੋ ਉਹਨਾਂ ਨੂੰ?
ਸ਼੍ਰੀ Charanjit Ahuja ਸਾਹਿਬ ਗੁਰੂ ਜੀ ਇਕੱਲੇ ਸੰਗੀਤਕਾਰ ਨਹੀਂ ਸਨ, ਉਹ ਇੱਕ ਐਸੇ ਮਤਲਬ ਕਿ ਫਿਲਾਸਫੀ ਉਹਨਾਂ ਦੀ ਜਿਹੜੀ ਸੀ ਜ਼ਿੰਦਗੀ ਨੂੰ ਲੈ ਕੇ, ਸੰਗੀਤ ਨੂੰ ਲੈ ਕੇ, ਉਦੋਂ ਵੱਧ ਇਮਾਨਦਾਰੀ ਮੈਂ ਕਿਸੇ ਮਿਊਜ਼ੀਸ਼ੀਅਨ 'ਚ ਅੱਜ ਤੱਕ ਨਹੀਂ ਦੇਖੀ, ਜਿਸ ਇਮਾਨਦਾਰੀ ਨਾਲ ਉਹ ਕੰਮ ਕਰਦੇ ਸੀ ਜਾਂ ਜਿਸ ਤਰੀਕੇ ਨਾਲ ਕੰਮ ਕਰਵਾਉਂਦੇ ਸਨ।
ਜੀ।
ਸੋ ਸਾਨੂੰ ਤਾਂ ਯਕੀਨ ਨਹੀਂ ਹੋ ਰਿਹਾ, ਕਿਉਂਕਿ ਤਾਂ ਅਸੀਂ ਉਹਨਾਂ ਨਾਲ ਬਹੁਤ ਲੰਮਾ ਸਮਾਂ ਉਹਨਾਂ ਦੇ ਕੋਲੇ ਬਹਿ ਬਹਿ ਕੇ ਗੱਲਾਂ ਸਿੱਖੀਆਂ ਨੇ ਔਰ ਜ਼ਿੰਦਗੀ ਦੇ ਬਾਰੇ।
ਹੂੰ
ਸੰਗੀਤ ਤਾਂ ਅੱਜ ਵੀ ਜਿਹੜਾ ਤੁਸੀਂ ਜਿੰਨਾ ਪੰਜਾਬੀ ਸੰਗੀਤ ਸੁਣ ਰਹੇ ਹੋ, ਜਿੰਨੀਆਂ ਤਰਜ਼ਾਂ ਸੁਣ ਰਹੇ ਹੋ, ਜਿੰਨਾ ਵੀ ਤੁਸੀਂ ਗਾਇਕੀ ਪੰਜਾਬੀ ਦੇ ਮੋੜ ਸੁਣ ਰਹੇ ਹੋ, ਸਾਰੇ ਉੱਥੋਂ ਨਿਕਲੇ ਨੇ।
ਹੂੰ ਹੂੰ
ਐਸੀ ਕੋਈ ਅੱਜ ਦੀ ਧੁਨ ਨਹੀਂ ਜਿਹੜੀ ਉਹਨਾਂ ਦੇ ਗੀਤਾਂ ਚੋਂ ਨਹੀਂ ਨਿਕਲੀ। ਸੋ ਮਿਊਜ਼ਿਕ ਦੀ ਗੱਲ ਕਰੀਏ ਤਾਂ ਉਹਨਾਂ ਨੇ ਪੰਜਾਬੀ ਮਿਊਜ਼ਿਕ ਦਾ ਜਿਹੜਾ ਵਿਸਤਾਰ ਐਡਾ ਵੱਡਾ ਕਰਤਾ ਸੀ ਕਿ ਬਾਲੀਵੁੱਡ ਵੱਲ ਵੀ ਸੋਚਦੇ ਸਨ ਕਿ ਪੰਜਾਬੀ ਮਿਊਜ਼ਿਕ ਦੇ ਵਿੱਚ ਵੀ ਐਡੀਆਂ ਵਾਇਲਨਸ, ਇੰਨਾ ਸਿਸਟਮ ਔਰ ਇੰਨੇ ਨਵੇਂ ਨਵੇਂ ਮਾਡਰਨ ਸਾਜ਼ ਲੈ ਕੇ ਆਏ ਔਰ ਰਿਕਾਰਡਿੰਗ ਦਾ ਕੁਆਲਿਟੀ ਔਰ ਸਟੈਂਡਰਡ ਜਿਹੜਾ ਸੀ ਪੰਜਾਬੀ ਸੰਗੀਤ ਦਾ, ਉਹਨਾਂ ਨੇ ਬਹੁਤ ਬਿਹਤਰ ਕੀਤਾ, ਜਿਹੜਾ ਕਿ ਅੱਜ ਸੁਣਾਈ ਦਿੰਦਾ।
ਹੂੰ
ਜਿਸ ਮੋੜ ਤੇ ਅਸੀਂ ਅੱਜ ਖੜੇ ਹਾਂ ਪੰਜਾਬੀ ਸੰਗੀਤ ਨੂੰ ਲੈ ਕੇ, ਉਹਦੇ ਜਿਹੜੀ ਫਾਊਂਡੇਸ਼ਨ ਹੈ ਉਹ ਗੁਰੂ ਜੀ ਆਹੂਜਾ ਸਾਹਿਬ ਹੀ ਸਨ।
ਤੁਹਾਡਾ ਸੰਗੀਤਕ ਸਫ਼ਰ ਵੀ ਸਾਂਝਾ ਰਿਹਾ ਹੈ? ਤੁਸੀਂ ਕੋਈ ਉਹਨਾਂ ਦੇ ਸੰਗੀਤ ਦੇ?
ਹਾਂਜੀ, ਮੈਂ ਕਾਫੀ ਟਾਈਮ ਉਹਨਾਂ ਨਾਲ ਰਿਹਾ। ਮੈਂ ਹਾਲਾਂਕਿ ਮੈਨੂੰ ਇੱਕ ਕਿਸਮਤ ਮੇਰੀ ਨਹੀਂ ਸੀ, ਮੈਂ ਉਹਨਾਂ ਨਾਲ ਕੁਝ ਮਿਊਜ਼ਿਕ ਮੇਰਾ ਰਿਕਾਰਡ ਨਹੀਂ ਹੋ ਪਾਇਆ, ਬਟ ਮੈਂ ਉਹਨਾਂ ਦੇ ਨਾਲ ਬਹੁਤ ਸਮਾਂ ਬਤੀਤ ਕੀਤਾ।
ਜੀ।
ਮੈਂ ਉਹਨਾਂ ਦੇ ਨਾਲ ਗੱਡੀ ਉਹ ਚਲਾਉਂਦੇ ਸਨ, ਮੈਂ ਨਾਲ ਬੈਠਾ, ਬੜਾ ਲੰਬਾ ਸਫ਼ਰ, ਵਾਕ ਤੇ ਵੀ ਜਾਣਾ, ਨਾਲ ਜਾਣਾ, ਮੁਖਰਜੀ ਨਗਰ ਵੀ ਸਟੂਡੀਓ ਦੇ ਵਿੱਚ ਅਸੀਂ ਬੈਠੇ ਰਹਿਣਾ, ਕਈ ਕਈ ਦਿਨ ਬੈਠੇ ਰਹਿਣਾ ਔਰ ਮਿਊਜ਼ਿਕ ਬਣਦੇ ਦੇਖਣਾ, ਸੰਗੀਤ ਦੀ ਧੁਨਾਂ ਬਣਦੀਆਂ ਦੇਖਣੀਆਂ, ਜ਼ਿੰਦਗੀ ਦੇ ਬਾਰੇ ਫਲਸਫੇ ਡਿਸਕਸ ਹੋਣੇ, ਵੱਡੇ ਵੱਡੇ ਸ਼ਾਇਰ ਆਉਂਦੇ ਸਨ।
ਹੂੰ ਹੂੰ ਹੂੰ
ਸੋ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਯੂਨੀਵਰਸਿਟੀ ਸੀ, ਇੰਡਸਟਰੀ ਸੀ ਆਪਣੇ ਆਪ ਦੇ ਵਿੱਚ ਉਹ ਆਹੂਜਾ ਸਾਹਿਬ ਗੁਰੂ ਜੀ ਸਨ। ਤੇ ਹੁਣ ਅੱਜ ਉਹਨਾਂ ਦੀਆਂ ਧੁਨਾਂ ਸਾਡੇ ਨਾਲ ਨੇ, ਉਹਨਾਂ ਦਾ ਸੰਗੀਤ ਸਾਡੇ ਨਾਲ ਹੈ, ਪਰ ਸਰੀਰਕ ਤੌਰ ਤੇ ਉਹ ਸਾਨੂੰ ਛੱਡ ਕੇ ਤੁਰ ਗਏ ਨੇ। ਏਦੂ ਬਸ ਹੁਣ ਸਾਡੇ ਕੋਲ ਲਫ਼ਜ਼ ਨਹੀਂ ਹੈ। ਬਸ ਮੈਂ ਹੁਣ ਦਿੱਲੀ ਇਸ ਵੇਲੇ, ਮੈਂ ਕੱਲ੍ਹ ਸਵੇਰੇ ਪਹੁੰਚਾਂਗਾ ਤੇ ਉਹ ਮੈਂ ਬਸ ਜਾ ਕੇ ਸ਼ਰਧਾਂਜਲੀ ਦੇ ਸਕਦੇ ਹਾਂ, ਹੋਰ ਇਸ ਵੇਲੇ ਕੁਝ ਨਹੀਂ ਬੋਲਿਆ ਜਾ ਸਕਦਾ।
ਜੀ। ਧੰਨਵਾਦ ਅਸ਼ੋਕ ਮਸਤੀ ਜੀ ਜੁੜਨ ਲਈ ਸਾਡੇ ਨਾਲ, ਆਪਣੇ ਜਜ਼ਬਾਤ ਸਾਂਝੇ ਕਰਨ ਲਈ। ਪੰਮੀ ਬਾਈ ਜੀ ਜੁੜੇ ਨੇ ਸਾਡੇ ਨਾਲ। ਪੰਮੀ ਜੀ, ਮੈਂ ਜੱਸੀ ਹੋਰੀ ਜੁੜੇ ਸੀਗੇ, ਜਸਪਿੰਦਰ ਨਰੂਲਾ ਜੀ, ਅਸ਼ੋਕ ਮਸਤੀ ਜੀ। ਸ਼ਾਇਦ ਹੀ ਕੋਈ ਐਸਾ ਗਾਇਕ ਹੋਵੇ ਮੈਨੂੰ ਲੱਗਦਾ ਇੰਡਸਟਰੀ ਦਾ ਜਿਸ ਦਾ Charanjit Ahuja ਸਾਹਿਬ ਨਾਲ ਕੋਈ ਤਜਰਬਾ ਸਾਂਝਾ ਨਾ ਹੋਵੇ। ਤੁਹਾਡੀ ਤੇ ਪੂਰੀ ਜ਼ਿੰਦਗੀ ਇਸ ਸਫ਼ਰ ਦੇ ਵਿੱਚ ਲੰਘੀ ਹੈ ਔਰ ਉਹਨਾਂ ਨੂੰ ਬਾਖੂਬੀ ਤੁਸੀਂ ਨੇੜਿਓਂ ਮਿਲੇ, ਦੇਖਿਆ, ਜਾਣਿਆ। ਸੋ ਕਿਸ ਤਰੀਕੇ ਨਾਲ ਅੱਜ ਯਾਦ ਕਰਦੇ ਹੋ, ਕਿਵੇਂ ਆਪਣੇ ਜਜ਼ਬਾਤ ਉਹਨਾਂ ਦੇ ਨਾਲ ਜੁੜੇ ਦੇਖਦੇ ਹੋ?
ਬਰਾੜ ਸਾਹਿਬ, ਉਸ ਰੰਗਲੇ ਸੱਜਣ ਦਾ ਬੇਵਕਤ ਤੁਰ ਜਾਣਾ ਦੁਖਦਾਈ ਤਾਂ ਹੈ ਹੀ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਦਾ ਬਿਹਤਰੀਨ ਸਮਾਂ ਪਰਮਜੀਤ ਸਿੱਧੂ ਨੂੰ ਪੰਮੀ ਬਾਈ ਬਣਾ ਕੇ ਲੋਕਾਂ 'ਚ ਪੇਸ਼ ਕਰਨ ਦਾ ਸਿਹਰਾ ਉਹ ਜਨਾਬ Charanjit Ahuja ਸਾਹਿਬ ਨੂੰ ਜਾਂਦਾ ਹੈ।
ਜੀ। ਜੀ।
ਇੱਕ ਨਾ ਚੀਜ਼ ਨੂੰ ਮਾਝੇ ਮਾਲਵੇ ਦੁਆਬੇ ਦੀਆਂ ਬੋਲੀਆਂ ਨਾਲ 1994 'ਚ ਇੱਕ ਐਸਟੈਬਲਿਸ਼ ਗਾਇਕ ਬਣਾਉਣਾ, ਉਸ ਤੋਂ ਬਾਅਦ ਜੀ ਨੀ ਜਾਣ ਨੂੰ ਕਰਦਾ, ਰੰਗਲੀ ਦੁਨੀਆ ਨੂੰ, ਤੇ ਅਨੇਕਾਂ ਹੀ ਗਾਣੇ ਉਹਨਾਂ ਨੇ ਮੇਰੇ ਰਿਕਾਰਡ ਕੀਤੇ।
ਹੂੰ ਜੀ।
ਤੇ ਮੈਂ ਉਹਨਾਂ ਦੇ ਇੱਕ ਛੋਟੇ ਭਰਾ ਵਾਂਗੂ ਉਹਨਾਂ ਦੀ ਰਿਸਪੈਕਟ ਆਪਦੇ ਬਾਪ ਵਾਂਗੂ ਕਰਦਾ ਸੀ ਤੇ ਹਮੇਸ਼ਾ ਹੀ ਉਹਨਾਂ ਹੀ ਆਪਦੇ ਉਸਤਾਦ ਵਾਂਗੂ ਹੀ ਉਹਨਾਂ ਦਾ ਸਤਿਕਾਰ ਕਰਦਾ ਸੀ। ਤੇ ਅੱਜ ਉਹਨਾਂ ਦਾ ਜਦੋਂ ਖਬਰ ਪੜ੍ਹੀ, ਸੱਚ ਪੁੱਛਦੇ ਹੋ, ਉਹ ਸਾਰੀ ਫਿਲਮ, ਉਹ ਸਾਰੇ ਚੇਤੇ, ਜਦੋਂ ਦਾ ਮੈਂ ਉਹਨਾਂ ਦੇ ਨਾਲ 1987 ਚ ਪਹਿਲੀ ਵਾਰ ਸਾਡੀ ਆਪਸ ਵਿੱਚ ਮੁਲਾਕਾਤ ਹੋਈ, ਮਿਲਿਆ, 87 ਤੋਂ ਲੈ ਕੇ ਸਟਿਲ ਹੁਣ ਤੱਕ।
ਹੂੰ ਜੀ। ਹੂੰ
ਮੈਂ ਹੁਣ ਵੀ 2 ਕੁ ਮਹੀਨੇ ਪਹਿਲਾਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਮਿਲਣ ਲਈ ਸਟੂਡੀਓ 'ਚ ਆਇਆ ਸੰਗੀਤਗਾਹ 'ਚ, ਤੇ ਮੈਂ ਗਾਹੇ ਗਵਾਹੇ ਟੈਲੀਫੋਨ ਤੇ ਵੀ ਪੁੱਛਦਾ ਰਹਿੰਦਾ ਸੀ, ਸਚਿਨ ਤੋਂ ਵੀ ਪੁੱਛਦਾ ਰਹਿੰਦਾ ਸੀ ਵੀ ਬਈ ਕੀ ਹਾਲ ਹੈ ਤੇਰੇ ਡੈਡ ਦਾ, ਕਿਉਂਕਿ ਮੈਨੂੰ ਬਹੁਤ ਹੀ ਉਹਨਾਂ ਵੱਲੋਂ ਮੁਹੱਬਤ, ਪਿਆਰ ਤੇ ਉਹਨਾਂ ਤੋਂ ਸਿੱਖਿਆ ਬਹੁਤ ਕੁਛ ਜ਼ਿੰਦਗੀ ਦੇ ਵਿੱਚ।
ਜੀ। ਹੂੰ
ਮਤਲਬ ਕਿ ਸੰਗੀਤਕ ਪੱਖੋਂ ਜਿੰਨਾ ਉਹਨਾਂ ਦੇ ਨੇੜੇ ਰਹਿ ਕੇ, ਜਿੰਨਾ ਉੱਥੇ ਦਿੱਲੀ ਸਟੂਡੀਓ ਦੇ ਵਿੱਚ ਰਹਿ ਕੇ ਜੋ ਕੁਝ ਸਿੱਖਿਆ, ਜੋ ਕੁਝ ਗਾਇਆ, ਉਹ ਮੈਂ ਕਦੇ ਵੀ ਮੁਨਕਰ ਨਹੀਂ ਹੋ ਸਕਦਾ ਉਹਨਾਂ ਚੀਜ਼ਾਂ ਤੋਂ, ਕਦੇ ਭੁੱਲ ਨਹੀਂ ਸਕਦਾ। ਉਹਨਾਂ ਨੇ ਲਾਲ ਚੰਦ ਯਮਲਾ ਜੱਟ ਤੋਂ ਲੈ ਕੇ ਪਤਾ ਨਹੀਂ ਕਿੰਨੇ ਕਲਾਕਾਰਾਂ ਨੂੰ ਗਵਾਇਆ ਤੇ ਉਹਨਾਂ 'ਚ ਇੱਕ ਪੰਮੀ ਬਾਈ ਸ਼ਾਮਲ ਹੈ।
ਹੂੰ ਹੂੰ
ਤੇ ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੈਂ ਉਹਨਾਂ ਦੇ ਸੰਗੀਤ 'ਚ ਗਾ ਕੇ ਐਸਟੈਬਲਿਸ਼ ਹੋਇਆ, ਤੇ ਉਸ ਰੰਗਲੇ ਸੱਜਣ ਦਾ ਇਸ ਤਰ੍ਹਾਂ ਬੇਵਕਤ ਤੁਰ ਜਾਣਾ, ਉਹਨਾਂ ਨੇ ਬਹੁਤ ਲੰਬੀ ਲੜਾਈ ਲੜੀ ਹੈ।
ਜੀ।
ਉਹਨਾਂ ਨੇ 2 ਕੈਂਸਰਸ ਦੇ ਨਾਲ ਲੜਾਈ ਲੜੀ। ਪਹਿਲਾਂ ਥਰੋਟ ਕੈਂਸਰਸ ਦੇ ਨਾਲ, ਉਦੋਂ ਸਾਰੇ ਹੀ ਹਰਭਜਨ ਵੀ, ਨੀਰੂ ਵੀ, ਮੈਂ ਵੀ, ਹੋਰ ਵੱਖ-ਵੱਖ ਕਲਾਕਾਰ ਵੀ ਉਹਨਾਂ ਦੇ ਨਾਲ ਰਹੇ।
ਹੂੰ
ਈਵਨ then ਕਿ ਸਾਡੇ ਮੁੱਖ ਮੰਤਰੀ ਮੌਜੂਦਾ ਪੰਜਾਬ ਭਗਵੰਤ ਮਾਨ, ਉਹ ਵੀ ਉਦੋਂ ਨਾਲ ਸੀ।
ਜੀ।
ਅਸੀਂ ਇਕੱਠਿਆਂ ਨੇ ਉਹਨਾਂ ਦੇ ਲਈ ਟੂਰ ਕੀਤਾ ਕੈਨੇਡਾ ਅਮਰੀਕਾ ਦਾ।
ਹੂੰ
ਸੋ ਉਹ ਸਾਰੇ ਲਮਹੇ ਅੱਜ ਸਾਡੇ ਮੂਹਰੇ ਨੇ।
ਹੂੰ
ਤੇ ਪਰ ਅਸੀਂ ਸਮੇਂ ਨੂੰ ਰੋਕ ਨਹੀਂ ਸਕਦੇ, ਉਸ ਸੱਚਾਈ ਨੂੰ ਰੋਕ ਨਹੀਂ ਸਕਦੇ। ਮੈਂ ਇਸ ਘੜੀ ਦੇ ਵਿੱਚ ਪਰਿਵਾਰ ਨਾਲ ਸ਼ਰੀਕ ਹਾਂ।
ਹੁਣ ਜੀ
ਹਾਂ, ਤੁਸੀਂ ਕੁਝ ਬੋਲਣਾ ਚਾਹੁੰਦੇ ਸੀ?
ਮੈਂ ਇਹ ਪੁੱਛਣਾ ਚਾਹ ਰਿਹਾ ਸੀ, ਹੁਣ ਦੁਬਾਰਾ ਕਿੰਨੇ ਕੁ ਚਿਰ ਤੋਂ ਬਿਮਾਰ ਸੀ ਉਹ, ਜੇ ਤੁਹਾਡੀ ਜਾਣਕਾਰੀ ਚ ਹੋਵੇ?
ਉਹ ਦੇਖੋ, ਉਹ ਪਿਛਲੇ ਕਾਫੀ ਸਮੇਂ ਤੋਂ ਹੋ ਗਏ ਹੋਣਗੇ ਤਕਰੀਬਨ ਸਾਡੇ ਕਰੋਨਾ ਤੋਂ ਪਹਿਲਾਂ ਦੇ ਲਿਵਰ ਸਰੋਸਿਸ ਦੀ ਉਹਨਾਂ ਨੂੰ ਪ੍ਰੋਬਲਮ ਸੀ।
ਅੱਛਾ, ਠੀਕ ਹੈ।
ਅਸੀਂ ਬੜੇ ਥਾਵਾਂ ਤੇ ਬੜੇ ਡਾਕਟਰਾਂ ਲਵੇ, ਮੈਂ ਉਹਨਾਂ ਦੇ ਨਾਲ ਵੀ ਗਿਆ, ਵੈਦਾਂ ਲਵੇ ਵੀ ਉਹਨਾਂ ਦੇ ਨਾਲ ਗਿਆ, ਬੜੀਆਂ ਮੈਡੀਸਨਸ ਦੇ ਵਿੱਚ ਉਹਨਾਂ ਨਾਲ ਵਿਚਾਰ ਵਿਮਰਸ਼ ਵੀ ਕਰਦੇ ਰਹੇ।
ਹੂੰ
ਉਹਨਾਂ ਨੇ ਅੰਗਰੇਜ਼ੀ ਵੀ, ਦੇਸੀ ਵੀ, ਹਰ ਤਰ੍ਹਾਂ ਦੇ ਇਲਾਜ ਕਰਾਏ, ਤੇ ਪਰ ਉਹ ਜਿਹੜਾ ਹੈਗਾ ਆਪਰੇਸ਼ਨ ਵਾਲੇ ਦੌਰ ਚੋਂ ਅੱਗੇ ਨਿਕਲ ਚੁੱਕੇ ਸੀ।
ਹੂੰ ਅੱਗੇ ਨਿਕਲ ਚੁੱਕੇ ਸੀ, ਠੀਕ ਹੈ।
ਹਾਂ, ਤੇ ਪਰ ਉਹਨਾਂ ਨੇ ਬਹੁਤ ਦ੍ਰਿੜਤਾ ਨਾਲ, ਇੱਕ ਤਾਂ ਹੁੰਦਾ ਨਾ ਬੰਦਾ ਭੱਜ ਜਾਂਦਾ, ਡਰ ਜਾਂਦਾ, ਉਹ ਬਿਲਕੁਲ ਨਹੀਂ ਘਬਰਾਏ, ਬਿਲਕੁਲ ਨਹੀਂ ਡਰੇ।
ਹੂੰ ਹੂੰ ਹੂੰ
ਪਹਿਲਾਂ ਥਰੋਟ ਕੈਂਸਰ ਤੋਂ ਨਹੀਂ ਡਰੇ, ਫਿਰ ਇਸ ਤੋਂ ਨਹੀਂ ਡਰੇ।
ਹੂੰ
ਮੈਂ ਕਹਿ ਰਿਹਾ ਸੀ ਵੀ ਇਹ ਸਾਰਾ ਕੁਝ ਕਿਉਂ ਹੋ ਰਿਹਾ? ਉਹ ਕਹਿੰਦੇ ਮੇਰਾ ਕੋਈ ਇਮਤਿਹਾਨ ਲੈਤਾ ਜਾ ਰਿਹਾ ਹੈ।
ਜੀ। ਹੂੰ
ਤੇ ਸੱਚੀ ਪੁੱਛਦੇ ਹੋ, ਉਹਨਾਂ ਦਾ ਇਸ ਤਰ੍ਹਾਂ ਰੁਖਸਤ ਹੋਣਾ ਇੱਕ ਵੱਡਾ ਵੱਡਾ ਘਾਟਾ ਹੈਗਾ ਸੰਗੀਤਕ ਦੁਨੀਆ ਨੂੰ।
ਹੂੰ
ਤੇ ਉਹਨਾਂ ਨੇ ਅਨੇਕਾਂ ਹੀ ਆਪਦੇ ਰੂਹ ਦੇ ਨਾਲ ਗੀਤ ਬਣਾਏ, ਤੇ ਉਹਨਾਂ ਦੇ ਗੀਤ ਸਦਾ ਸਦਾ ਬਣਾਏ ਹੋਏ, ਉਹਨਾਂ ਦਾ ਸੰਗੀਤ ਹਮੇਸ਼ਾ ਹਮੇਸ਼ਾ ਲਈ ਉਸੇ ਤਰ੍ਹਾਂ ਹੀ ਗੂੰਜੂਗਾ, ਉਸੇ ਤਰ੍ਹਾਂ Charanjit Ahuja ਨੂੰ ਲੋਕ ਯਾਦ ਕਰਨਗੇ।
ਜੀ।
ਤੇ ਮੈਂ ਉਸ ਸੱਚੇ ਪਾਤਸ਼ਾਹ ਅੱਗੇ, ਉਸ ਅਲਮਾਈਟੀ ਗੋਡ ਅੱਗੇ, ਉਸ ਈਸ਼ਵਰ ਅੱਗੇ ਪ੍ਰਾਰਥਨਾ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਦੇ ਬੱਚਿਆਂ ਨੂੰ ਤੌਫੀਕ ਬਖਸ਼ੇ ਕਿ ਉਹ ਉਸੇ ਤਰ੍ਹਾਂ ਆਹੂਜਾ ਸਾਹਿਬ ਦੇ ਪਦ ਚਿੰਨ੍ਹਾਂ ਤੇ ਚੱਲ ਕੇ ਬੱਚੇ ਅੱਗੇ ਹੋਰ ਤਰੱਕੀਆਂ ਕਰਨ।
ਧੰਨਵਾਦ ਪੰਮੀ ਬਾਈ ਜੀ ਸਾਡੇ ਨਾਲ ਜੁੜਨ ਲਈ। ਆਪਣੇ ਬਹੁਤ ਹੀ ਖੂਬਸੂਰਤ ਸ਼ਬਦਾਂ ਦੇ ਵਿੱਚ ਉਹਨਾਂ ਨੇ ਜਜ਼ਬਾਤ ਬਿਆਨ ਕੀਤੇ ਨੇ Charanjit Ahuja ਸਾਹਿਬ ਹੋਰਾਂ ਨਾਲ ਜੋ ਉਹਨਾਂ ਦਾ ਸਫ਼ਰ ਰਿਹਾ। ਸਾਡੇ ਨਾਲ ਸਤਵਿੰਦਰ ਬਿੱਟੀ ਜੀ ਜੁੜੇ ਨੇ। ਬਿੱਟੀ ਜੀ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਰਿਹਾ ਸੀ ਕਿ ਸ਼ਾਇਦ ਹੀ ਕੋਈ ਐਸਾ ਗਾਇਕ, ਐਸਾ ਕਲਾਕਾਰ ਹੋਵੇ ਇਸ ਫੀਲਡ ਦਾ ਜਿਹਨੇ ਆਹੂਜਾ ਸਾਹਿਬ ਦੇ ਨਾਲ ਕੰਮ ਨਾ ਕੀਤਾ ਹੋਵੇ ਜਾਂ ਉਹਨਾਂ ਦਾ ਉਹ ਵਾਬਸਤਾ ਨਾ ਰਿਹਾ ਹੋਵੇ ਜਾਂ ਉਹਨਾਂ ਦੇ ਤਜਰਬੇ ਨਾ ਹੋਣ ਆਹੂਜਾ ਸਾਹਿਬ ਨਾਲ। ਸੋ ਤੁਸੀਂ ਕਿਵੇਂ ਅੱਜ ਯਾਦ ਕਰਦੇ ਹੋ, ਕਿਸ ਤਰੀਕੇ ਦੇ ਤਜਰਬੇ ਤੁਹਾਡੇ ਰਹੇ ਨੇ ਇਸ ਵੇਲੇ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ।
ਮੈਨੂੰ ਤੁਹਾਡੇ ਚੈਨਲ ਰਾਹੀਂ ਪਤਾ ਲੱਗਿਆ ਜੀ ਹੁਣੇ ਕਿ ਇਹ ਜੋ ਘਟਨਾ ਹੋਈ ਹੈ, ਸੋ ਬਹੁਤ ਹੀ ਦਰਦ ਹੁੰਦਾ ਹੈ ਕੋਈ ਵੀ ਇਨਸਾਨ ਜਦੋਂ ਜਾਂਦਾ ਵੈਸੇ ਦੁਨੀਆ ਤੋਂ, ਔਰ ਖਾਸ ਕਰਕੇ ਐਸੀ ਸ਼ਖਸੀਅਤ ਦੀ ਜਿਨ੍ਹਾਂ ਦਾ ਮਤਲਬ ਤਕਰੀਬਨ ਹਰ ਆਰਟਿਸਟ ਦੀ ਜ਼ਿੰਦਗੀ ਵਿੱਚ ਉਹਨਾਂ ਦੀ ਸ਼ਮੂਲੀਅਤ ਰਹੀ ਹੈ।
ਔਰ ਜਿਸ ਤੱਕ ਮੈਂ ਆਪਣੀ ਗੱਲ ਕਰਾਂ, ਜੇ 93 ਤੇ 94 ਦੇ Charanjit Ahuja ਨਾਈਟਸ ਹੋਈਆਂ ਸੀ ਜੀ ਪੂਰੇ ਕੈਨੇਡਾ ਅਮਰੀਕਾ 'ਚ, ਉਹ ਬਹੁਤ ਹੀ ਵੱਡੇ ਲੈਵਲ ਦੇ ਸ਼ੋਅ ਸੀਗੇ।
ਜੀ।
ਜਿਸ ਤਰ੍ਹਾਂ ਆਪਾਂ ਅੱਜ ਦਲਜੀਤ ਜੀ ਹੋਰਾਂ ਦੇ ਸ਼ੋਅ ਦੇਖਦੇ ਆ ਜਾਂ ਇਸ ਲੈਵਲ ਦੇ ਉਹ ਸ਼ੋਅ ਸੀਗੇ, ਤੇ ਮੈਂ ਵੀ ਉਹਨਾਂ ਦਾ ਇੱਕ ਪਾਰਟ ਸੀ ਉਸ ਸ਼ੋਆਂ ਦਾ, ਤੇ ਉਹਨਾਂ ਦੇ ਮਿਊਜ਼ਿਕ 'ਚ ਅਸੀਂ ਸਾਰੇ ਆਰਟਿਸਟ ਗਾਉਂਦੇ ਸੀਗੇ ਔਰ ਬੜਾ ਕੁਝ ਸਿੱਖਿਆ।
ਜੀ ਜੀ ਜੀ। ਹੂੰ
ਉਦੋਂ ਮੇਰੀ ਸਟਾਰਟਿੰਗ ਸੀ ਜੀ ਤੇ ਬੜਾ ਕੁਝ ਸਿੱਖਿਆ।
ਹੂੰ
ਤੇ ਅੱਜ ਜਦੋਂ ਇਹ ਚੀਜ਼ ਹੋ ਹੀ ਰਹੀ ਹੈ ਤਾਂ ਬੜਾ ਅਫਸੋਸ ਹੋ ਰਿਹਾ ਹੈ, ਕਿਉਂਕਿ ਜਾਣਾ ਸਭ ਨੇ ਹੈ ਖੈਰ, ਤੇ ਪਰ ਫਿਰ ਦੁੱਖ ਤਾਂ ਬਹੁਤ ਹੁੰਦਾ ਹੈ ਜੀ ਜਦੋਂ ਕੋਈ ਐਸਾ ਇਨਸਾਨ ਜਾਂਦਾ ਹੈ, ਕਿਉਂਕਿ ਤੁਹਾਡੀ ਜ਼ਿੰਦਗੀ 'ਚ ਕਈ ਵਾਰੀ ਬਹੁਤ ਅੱਛੇ ਲੋਕ ਆਉਂਦੇ ਨੇ ਜੀ, ਜਿਨ੍ਹਾਂ ਕਰਕੇ ਤੁਸੀਂ ਇੰਨਾ ਕੁਝ ਸਿੱਖ ਜਾਂਦੇ ਹੋ ਆਪਣੀ ਲਾਈਫ 'ਚ।
ਹੂੰ ਹੂੰ।
ਉਹਨਾਂ ਵਿੱਚੋਂ ਸਾਡੇ ਜਨਾਬ Charanjit Ahuja ਸੀਗੇ ਜੀ।
ਮੈਂ ਹੁਣੇ ਜਸਬੀਰ ਜੱਸੀ ਹੋਰਾਂ ਨਾਲ ਗੱਲ ਕਰ ਰਿਹਾ ਸੀ, ਉਹਨਾਂ ਨੇ ਲਿਖਿਆ ਕਿ ਜ਼ਿੰਦਗੀ ਦੇ ਗੁਰੂ ਨੇ ਉਹ, ਜ਼ਿੰਦਗੀ ਦੇ ਉਸਤਾਦ ਸੀ।
ਜੀ
ਮਤਲਬ ਸਿਰਫ ਇੱਕ ਸੰਗੀਤ ਜਾਂ ਗਾਣਿਆਂ ਨਾਲ ਜੁੜਿਆ ਨਹੀਂ ਸੀ, ਜ਼ਿੰਦਗੀ ਦੇ ਹਰ ਕੰਮ ਦੇ ਵਿੱਚ ਉਹ ਕਹਿੰਦੇ ਉਸਤਾਦ ਸੀ।
ਜੀ, ਆਫ ਕੋਰਸ ਜੋ ਉਹਨਾਂ ਦਾ ਤਜਰਬਾ ਸੀ ਜੀ ਪੂਰੇ ਜੀਵਨ ਦਾ, ਕਿੰਨੇ ਵੱਡੇ ਤੋਂ ਵੱਡੇ ਕਲਾਕਾਰ, ਘੱਟੋ ਘੱਟ 70-80 ਸਾਲ ਤੋਂ ਉਹਨਾਂ ਨੇ ਮਿਊਜ਼ਿਕ ਕੀਤਾ।
ਜੀ। ਹੂੰ ਹੂੰ
ਔਰ ਮੈਨੂੰ ਯਾਦ ਹੈ ਜੀ, ਇੱਕ ਮੇਰਾ ਗਾਣਾ ਅਸੀਂ ਉਹਨਾਂ ਦੇ ਸਟੂਡੀਓ 'ਚ ਰਿਕਾਰਡ ਕੀਤਾ ਸੀ, ਤੂਤ ਦੀਆਂ ਛਾਵਾਂ, ਤੇ ਉਹਦੇ 'ਚ ਉਹਨਾਂ ਦਾ ਮੂਡ ਆ ਗਿਆ ਕਿ ਉਹ ਹਾਰਮੋਨੀਅਮ ਬਹੁਤ ਅੱਛਾ ਵਜਾਉਂਦੇ ਸੀ ਇਹ, ਉਹਦੇ 'ਚ ਉਹਨਾਂ ਨੇ ਹਾਰਮੋਨੀਅਮ ਪਲੇ ਕੀਤਾ ਔਰ ਜੋ ਉਹਨਾਂ ਦਾ ਅੰਦਾਜ਼ ਸੀ ਵਜਾਉਣ ਦਾ ਔਰ ਮਤਲਬ ਜੋ ਫੀਲਿੰਗਸ ਆਈਆਂ ਉਹਨਾਂ ਦੇ ਸਵਰਾਂ 'ਚ, ਉਹਨਾਂ ਦੇ ਹੱਥਾਂ 'ਚ, ਉਹ ਲਾਜਵਾਬ ਸੀ।
ਜੀ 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 ਜੀ। ਹੂੰ ਹੂੰ
ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਮੈਂ ਲਤਾ ਜੀ ਦੀ ਫੈਨ ਆ ਜੀ, ਉਹਨਾਂ ਦੀ ਆਵਾਜ਼ ਜਿਵੇਂ ਆਪਣੇ ਦਿਲ 'ਚ ਵੱਜਦੀ ਹੈ, ਇਸੇ ਤਰ੍ਹਾਂ ਉਹਨਾਂ ਦੇ ਇੱਕ ਇੱਕ ਸਵਰ ਹਰ ਇੱਕ ਪੰਜਾਬੀ ਦੇ ਦਿਲ 'ਚ ਵੱਜਦਾ ਰਿਹਾ ਜੀ।
ਹੂੰ
ਉਹਨਾਂ ਨੇ ਜਿਸ ਤਰ੍ਹਾਂ ਪੇਸ਼ਕਾਰੀ ਕਰਾਉਣੀ ਕਿਸੇ ਕਲਾਕਾਰ ਨੂੰ, ਉਹਨਾਂ ਨੂੰ ਸਭ ਗਿਆਨ ਸੀ ਜੀ ਵਾਹਿਗੁਰੂ ਵੱਲੋਂ ਕਿ ਕਿਸ ਨੂੰ ਮੈਂ ਕਿਸ ਤਰ੍ਹਾਂ ਪੇਸ਼ ਕਰਨਾ ਹੈ, ਕਿਉਂਕਿ ਮਿਊਜ਼ਿਕ ਡਾਇਰੈਕਟਰ ਲਈ ਬਹੁਤ ਵੱਡੀ ਸਾਡੇ ਲਈ ਮਤਲਬ ਇੱਕ ਕਹਿ ਲਓ ਸਹਾਰਾ ਹੁੰਦਾ ਹੈ ਹਰ ਆਰਟਿਸਟ ਦਾ ਕਿ ਸਾਨੂੰ ਚੰਗਾ ਉਸਤਾਦ ਮਿਲੇ।
ਹੂੰ ਜੀ
ਸੋ ਉਹਨਾਂ ਨੇ ਬਹੁਤ ਵੱਡੇ ਵੱਡੇ ਨਾਮ ਸਾਡੀ ਇੰਡਸਟਰੀ ਨੂੰ ਦਿੱਤੇ ਨੇ।
ਜੀ ਜੀ ਬਿਲਕੁਲ।
ਸੋ ਬੜਾ ਦੁੱਖ ਹੈ ਕਿਉਂਕਿ ਸਾਡਾ ਬਹੁਤ ਕਹਿ ਲਓ ਨਿੱਘਾ ਰਿਸ਼ਤਾ ਰਿਹਾ ਜੀ, ਮੇਰੇ ਸਿਰ ਤੇ ਹੱਥ ਰੱਖਦੇ ਸੀ ਹਮੇਸ਼ਾ।
ਹੂੰ ਹੂੰ
ਔਰ ਜਦੋਂ ਮੋਹਾਲੀ ਮੂਵ ਹੋਏ ਨੇ ਤਾਂ ਮੈਂ ਉਹਨਾਂ ਨੂੰ ਮਿਲਣ ਗਈ ਸੀ ਜੀ, ਇੱਥੇ ਸਟੂਡੀਓ ਦੇਖ ਕੇ ਆਈ ਸੀਗੀ ਤੇ ਮੈਂ ਆਸ਼ੀਰਵਾਦ ਵੀ ਲਿਆ ਕਿ ਮੈਂ ਹੋਰ ਅੱਛਾ ਅੱਗੇ ਕੰਮ ਕਰਾਂ ਆਪਣੀ ਜ਼ਿੰਦਗੀ 'ਚ।
ਹੂੰ ਹੂੰ
ਸੋ ਅੱਜ ਬਹੁਤ ਅਫਸੋਸ ਹੈ ਕਿ ਇੱਕ ਐਸਾ ਇੱਕ ਉਹ ਤਾਂ ਹੈ ਹੀ ਹੈ ਜੀ ਕਿ ਸਾਡੇ ਤਾਂ ਉਹ ਪਿਤਾ ਸਮਾਨ ਕਹਿ ਲਓ ਜੀ, ਬੱਚੇ ਹਾਂ ਅਸੀਂ ਉਹਨਾਂ ਦੇ, ਤੇ ਬਹੁਤ ਵੱਡਾ ਇੱਕ ਜਿੱਥੇ ਨਾਂ ਹੈ ਉਹਨਾਂ ਦਾ ਮਿਊਜ਼ਿਕ ਇੰਡਸਟਰੀ 'ਚ, ਤੇ ਬਹੁਤ ਮਤਲਬ ਔਖਾ ਲੱਗ ਰਿਹਾ ਕਿ ਉਹਨਾਂ ਦਾ ਚਲੇ ਜਾਣਾ।
ਜੀ। ਹੂੰ ਹੂੰ ਹੂੰ
ਸੋ ਮੈਂ ਬੜਾ।
ਜੀ। ਧੰਨਵਾਦ ਸਤਵਿੰਦਰ ਬਿੱਟੀ ਜੀ ਸਾਡੇ ਨਾਲ ਜੁੜਨ ਲਈ, ਆਪਣੇ ਜਜ਼ਬਾਤ ਸਾਂਝੇ ਕਰਨ ਲਈ। ਤਾਂ Charanjit Ahuja, ਜਿਨ੍ਹਾਂ ਨੂੰ ਪੰਜਾਬੀ ਸੰਗੀਤ ਦੇ ਮੈਲੋਡੀ ਮੇਕਰ ਕਿਹਾ ਜਾਂਦਾ ਸੀ, ਬਹੁਤ ਵੱਡੇ ਕਲਾਕਾਰ, ਬਹੁਤ ਵੱਡੇ ਸਟਾਰ, ਉਹਨਾਂ ਨੇ ਉਸਤਾਦ ਲਾਲਚੰਦ ਯਮਲਾ ਜੱਟ ਤੋਂ ਲੈ ਕੇ ਸੁਰਿੰਦਰ ਸ਼ਿੰਦਾ, ਕੁਲਦੀਪ ਮਾਣਕ, ਜਿੰਨੇ ਕਲਾਕਾਰ ਹੋਏ ਨੇ, ਔਰ ਅੱਜ ਤੱਕ ਦੀ ਵੀ ਜਿਹੜੀ ਨਵੀਂ ਗਾਇਕੀ ਦੀ ਲਾਈਨ ਹੈ, ਜਿਹੜੇ ਨਵੇਂ ਕਲਾਕਾਰ ਵੀ ਆਏ ਨੇ, ਨਵੇਂ ਗਾਇਕ ਵੀ ਆਏ ਨੇ, ਉਹ ਵੀ Charanjit Ahuja ਸਾਹਿਬ ਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਦੇ ਇਸ ਦੇ ਵਿੱਚ ਸ਼ਾਮਲ ਹੁੰਦੇ ਰਹੇ ਨੇ, ਉਹਨਾਂ ਦੀ ਸੰਗੀਤਕਾਰੀ ਦੇ ਵਿੱਚ, ਔਰ ਉਹਨਾਂ ਦੇ ਜਿਹੜੇ ਤਜਰਬੇ ਨੇ ਉਹ ਸਾਂਝੇ ਕਰਦੇ ਰਹੇ ਨੇ ਜ਼ਿੰਦਗੀ ਦੇ, ਔਰ ਹਰ ਇੱਕ ਕਲਾਕਾਰ ਨੂੰ ਸੇਧ ਦਿੱਤੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਲਈ, ਉਸ ਦੀ ਮਦਦ ਕੀਤੀ, ਉਸ ਨੂੰ ਆਪਣੇ ਸੰਗੀਤ ਦੇ ਜ਼ਰੀਏ ਚਮਕਣ ਦੇ ਵਿੱਚ ਕਹਿ ਸਕਦੇ ਹਾਂ ਕਿ ਜਿਹੜੇ ਸਿਤਾਰੇ ਚਮਕੇ ਨੇ ਉਹਨਾਂ ਦੀ ਚਮਕ ਦੇ ਵਿੱਚ Charanjit Ahuja ਦਾ ਬਹੁਤ ਵੱਡਾ ਹੱਥ ਰਿਹਾ।